ਅਸੀਂ ਖੜ੍ਹੇ ਹਾਂ ਜੀ ਪਿੰਡ ਗੱਟੀ ਰਾਜੋਕੇ ਦੇ ਨੇੜੇ, ਜਿੱਥੇ ਕਿ ਕਿਸਾਨਾਂ ਦੀ ਇੱਕ ਬੇਨਤੀ ਹੈ, ਜੋ ਕਿ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸਾਨਾਂ ਨਾਲ, ਤੇ ਜੋ ਕਿ ਮੌਜੂਦਾ ਕਿਸਾਨ ਖੜ੍ਹੇ ਹਨ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਦੇਸਾ ਸਿੰਘ।
ਹਾਂਜੀ ਦੇਸਾ ਸਿੰਘ, ਇਹ ਕੀ ਮਸਲਾ ਕੀ ਹੈ ਜੀ?
ਮਸਲਾ ਜੀ, ਅਸੀਂ ਇੱਥੋਂ ਪਿੰਡ ਰਾਜੋ ਗੱਟੀ ਚੋਂ ਗਏ ਸੀ ਤੇ ਕਹਿੰਦੇ ਬੀ ਵੀ ਬੜਾ ਸੋਹਣਾ ਦੁਰਗਾ ਸੀਡ ਦਾ ਮਿਲੇਗਾ।
ਠੀਕ ਹੈ ਜੀ।
ਤੇ ਉੱਥੇ ਗਏ, ਮੋਗਾ ਰੋਡ ਹੈਗਾ ਸੀ, ਮੋਗੇ ਤੇ ਗਏ ਸੀ।
ਹਾਂਜੀ।
ਉੱਥੋਂ ਲਿਆਂਦਾ ਬੀ, ਕਹਿੰਦੇ ਤੁਹਾਡਾ ਬਿਲਕੁਲ ਬੀ 3 ਮਹੀਨਿਆਂ 'ਚ ਤਿਆਰ ਹੋਵੇਗਾ, ਗਾਜਰ ਫੁੱਲ ਲਾਲ ਹੋਵੇਗੀ।
ਠੀਕ ਹੈ ਜੀ।
ਪਰ ਅਸੀਂ ਠੇਕਾ ਭਰਿਆ ਪੈਲੀ ਦਾ, ਸਾਨੂੰ ਬਹੁਤ ਨੁਕਸਾਨ ਸਾਡਾ ਹੋਇਆ ਹੈ।
ਨਹੀਂ, ਜਿਹੜਾ ਕਿ ਆ ਬੀ ਤੁਸੀਂ ਲੈ ਕੇ ਆਏ ਮੋਗਾ ਰੋਡ ਤੋਂ, ਇਹ ਕਿਹੜੀ ਕੰਪਨੀ ਹੈ?
ਇਹ ਦੁਰਗਾ ਸੀਡ।
ਦੁਰਗਾ ਸੀਡ ਵਾਲੇ?
ਹਾਂ।
ਠੀਕ ਹੈ ਜੀ, ਉਹਨਾਂ ਤੋਂ ਬੀ ਲੈ ਕੇ ਆਏ ਹੋ?
ਉਹਨਾਂ ਕੋਲ ਲੈ ਕੇ ਆਏ ਸੀ ਤੇ ਅਜੇ ਸਾਡੀਆਂ ਮੌਜੂਦਾ ਗਾਜਰਾਂ ਵੀ ਖੜੀਆਂ ਐ, ਬਾਕੀ ਕਿੱਲਾ, 1.5 ਕਿੱਲਾ ਪੱਟ ਲਈਆਂ ਸਾਰੇ, 50 ਗੱਟਾ ਨਿਕਲਾ ਸਾਡਾ। ਸਾਡਾ ਠੇਕਾ ਵੀ ਨਹੀਂ ਪੂਰਾ ਹੋਇਆ।
ਕਿੰਨਾ ਕੁ ਝਾੜ ਹੁੰਦਾ ਹੈ ਜੀ, ਕਿੱਲੇ 'ਚੋਂ ਕਿੰਨਾ ਕੁ ਝਾੜ ਹੁੰਦਾ ਜੀ?
ਕਿੱਲੇ ਦਾ ਝਾੜ ਨਿਕਲ ਜਾਂਦਾ, ਮੰਨ ਲਓ 200 ਗੱਟਾ ਪੂਰਾ ਗਾਜਰ ਨਿਕਲ ਜਾਂਦੀ ਕਿੱਲੇ ਦਾ ਝਾੜ ਦੇ ਹਿਸਾਬ ਤੇ। ਕਿਉਂ ਮੈਂ 10 ਕਨਾਲਾਂ ਲਾਇਆ ਸੀ, 10 ਕਨਾਲਾਂ ਚੋਂ ਮੇਰਾ ਸਾਰਾ 60 ਗੱਟਾ ਨਿਕਲਾ।
ਅੱਛਾ, 60 ਗੱਟਾ ਨਿਕਲਿਆ ਜੀ।
ਬਿਲਕੁਲ, 200 ਨੂੰ ਵਿਕੀਆਂ ਸੀ ਗੱਟੇ ਨੂੰ, ਨਹੀਂ ਤਾਂ ਉੱਥੇ ਰੇਟ ਹੈਗਾ 1000, 1200 ਰੇਟ ਚੱਲ ਰਿਹਾ ਹੁਣ ਸੀਜ਼ਨ।
ਠੀਕ ਹੈ ਜੀ।
ਤੇ ਇੱਥੇ ਉਹਨਾਂ ਸਾਨੂੰ ਪੂਰੀ ਗਰੰਟੀ ਨਾਲ ਬੀਜ ਦਿੱਤਾ ਹੈ।
ਅੱਛਾ ਜੀ।
ਤੇ ਸਾਡਾ ਬੀਜ ਆ ਵੇਖ ਲਓ, ਸਾਡੇ ਨਾਲ ਧੱਕਾ ਹੋਇਆ ਹੈ।
ਇਹ ਤਾਂ ਗਾਜਰ ਬਿਲਕੁਲ ਚਿੱਟੀ ਹੈ ਜੀ।
ਚਿੱਟੀ, 3 ਮਹੀਨੇ ਹੋ ਗਏ ਹਿਸਾਬ ਨਾਲ, ਭਾਦਰੂ ਦੀ 10 ਨੂੰ ਬੀਜੀ ਸੀ।
ਨਹੀਂ, ਡੱਬੇ ਤੇ ਤਾਂ ਗਾਜਰ ਦਾ ਰੰਗ ਲਾਲ ਦਿਖਾਇਆ ਜਾ ਰਿਹਾ ਜੀ।
ਹਾਂ, ਤੇ ਆਹ ਵੇਖ ਲਓ ਹੁਣ ਤੁਹਾਡੇ ਸਾਹਮਣੇ ਹੀ ਹੈ ਜੋ ਕੁਛ ਹੈਗਾ।
ਤੁਹਾਡੇ ਸਾਹਮਣੇ ਹੈਗਾ, ਇੱਥੋਂ ਬੀ ਲੈ ਕੇ ਆਏ ਸੀ।
ਨਹੀਂ, ਆਪਾਂ ਤੁਹਾਡੇ ਕੋਲ ਪੁੱਛਦੇ ਹਾਂ ਕਿ ਇਹ ਗਾਜਰ ਜਿਹੜੀ ਤੁਸੀਂ ਪੱਟੀ ਹੈ, ਕਿੱਲੇ ਸਵੇ ਕਿੱਲੇ 'ਚ ਪੱਟੀ ਹੈ, ਹਾਂ। ਕਿੰਨੇ ਗੱਟੇ ਨਿਕਲੇ ਆ?
65 ਗੱਟਾ ਨਿਕਲਾ ਤੇ ਸਾਰੀਆਂ ਹੋਈਆਂ ਨੇ, ਇਹ 13,000 ਦੀਆਂ ਹੋਈਆਂ।
13,000 ਦੇ ਕੀ ਰੇਟ ਲੱਗ ਗਿਆ ਜੀ?
130 ਦੀ ਵਿਕੀਆਂ ਨੇ ਤੇ ਇੱਕ ਵਿਕੀਆਂ ਨੇ 300 ਨੂੰ।
ਅੱਛਾ, 130।
ਹਾਂ।
300 ਨੂੰ ਵਿਕੀਆਂ।
ਬਿਲਕੁਲ, 66 ਤੋਂ ਵੀ ਘੱਟ ਵਿਕੀਆਂ ਨੇ, 66 400 ਨੂੰ ਵਿਕਦੀ ਪਈ ਏ।
ਅੱਛਾ ਜੀ।
ਤੇ ਫਿਰ ਵੀ ਸਾਡੀ ਗਾਜਰ ਘੱਟ ਤੋਂ ਘੱਟ ਵੀ 2 ਲੱਖ, 2.75 ਲੱਖ ਦੀ ਗਾਜਰ ਨਿਕਲਣੀ ਸੀ, ਕਿਹੜਾ ਸਾਡੇ ਨਾਲ ਧੱਕਾ ਹੋਇਆ ਹੈ। ਆਹ ਬੀ ਬਿਲਕੁਲ ਮਾੜਾ ਨਿਕਲਿਆ।
ਅੱਛਾ ਜੀ, ਇਸ ਗਾਜਰ ਨੂੰ ਕਿੰਨਾ ਟਾਈਮ ਹੋ ਗਿਆ ਜੀ ਲੱਗੀ ਨੂੰ ਜੀ?
ਇਹਨੂੰ ਤਾਂ ਹੋ ਗਿਆ 3.5 ਮਹੀਨੇ ਬੀਜੀ ਨੂੰ।
3.5, ਹਾਲੇ ਤੱਕ ਗਾਜਰ ਕੋਈ ਤਿਆਰ ਨਹੀਂ ਹੋਈ।
ਕੋਈ ਤਿਆਰ ਨਹੀਂ ਆ, ਤੁਹਾਡੇ ਸਾਹਮਣੇ ਹੈ, ਹੁਣੇ ਪੱਟ ਕੇ ਹੋਰ ਦੇਖ ਲਓ।
ਦੇਖ ਸਕਦੇ ਹਾਂ ਕਿ ਗਾਜਰਾਂ ਨੇ ਜਿਸ ਕੋ ਤਕਰੀਬਨ 3 ਮਹੀਨੇ ਹੋ ਚੁੱਕੇ ਹਨ ਇਹ ਗਾਜਰ ਲੱਗੀ ਨੂੰ। ਜ਼ਿਮੀਂਦਾਰ ਵੀ ਖੜ੍ਹੇ ਹਨ ਸਾਡੇ ਨਾਲ, ਤਕਰੀਬਨ ਤਿੰਨ ਚਾਰ ਜ਼ਿਮੀਂਦਾਰ ਹਨ, ਉਹਨਾਂ ਨੂੰ ਮੰਗਵਾ ਕੇ ਇਹਨਾਂ ਦੀ ਵੀ ਗਾਜਰਾਂ ਸੀਗੀਆਂ, ਇਹਨਾਂ ਦੀ ਗਾਜਰ ਦਾ ਬਹੁਤ ਵਧੀਆ ਬੈਨੀਫਿਟ ਮਿਲਿਆ। ਲੇਕਿਨ ਇਹ ਸਾਰੇ ਜਣੇ ਇਕੱਠੇ ਹੋ ਕੇ ਅੱਜ ਇੱਥੇ ਗਾਜਰ ਵੀ ਦਿਖਾਉਣ ਆਇਆ ਤੇ ਗੱਲਬਾਤ ਵੀ ਕਰਨ ਆਇਆ ਤੇ ਪੁੱਛਦੇ ਆ ਉਹਨਾਂ ਤੋਂ। ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਸਾਡੀ ਤਾਂ ਮੰਗ ਇਹ ਵੀ ਸਾਡਾ ਖਰਚਾ ਕਿਹੜਾ ਹੋਇਆ ਹੈ, ਇਨਸਾਫ ਹੋਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ।
ਅੱਛਾ ਜੀ।
ਹਾਂ।
ਸਾਡੀ ਮਿਹਨਤ ਵੀ ਗਈ।
ਬਹੁਤ ਧੱਕਾ ਹੋਇਆ ਸਾਡੇ ਨਾਲ, ਠੇਕੇ ਤੇ ਪੈਲੀ ਲੈ ਕੇ ਬੀਜੀ ਏ।
ਕਿੰਨਾ ਕੁ ਨੁਕਸਾਨ ਤੁਹਾਡਾ ਹੋ ਚੁੱਕਿਆ ਜੀ?
ਸਾਡਾ 2.5-3 ਲੱਖ ਦਾ ਨੁਕਸਾਨ ਹੋ ਗਿਆ।
3 ਲੱਖ ਦਾ ਨੁਕਸਾਨ ਹੋ ਚੁੱਕਿਆ, ਮੰਨ ਕੇ ਚੱਲਦੇ ਆ 3 ਲੱਖ ਦਾ ਨੁਕਸਾਨ। ਹਾਲੇ ਤਾਂ ਆਹ ਵੀ ਜਿਹੜੀਆਂ ਗਾਜਰਾਂ ਖੜੀਆਂ, ਇਹਦਾ ਵੀ ਨੁਕਸਾਨ ਹੈ, ਕਿਉਂਕਿ ਗਾਜਰ ਤਾਂ ਤਿਆਰ ਹੋ ਨਹੀਂ ਰਹੀ ਹੈ।
ਕਿਹੜੇ ਸਾਡੇ ਆੜ੍ਹਤੀ ਨੇ, ਉਹ ਖੁਦ ਕਹਿੰਦੇ ਨੇ, ਅਸੀਂ ਇੱਥੇ ਬੈਠੇ ਹਾਂ, ਜਦੋਂ ਵੀ ਤੁਹਾਨੂੰ ਕੋਈ ਲੋੜ ਪਵੇ, ਅਸੀਂ ਟੁਰਨ ਨੂੰ ਤਿਆਰ ਬੈਠੇ ਹਾਂ।
ਆਹ ਤਕਰੀਬਨ ਗਾਜਰ ਕਿੰਨੀ ਖੜੀ ਹੈ ਜੀ? ਆਹ ਸਾਰੀ ਦੇਖਣ ਜੋਗੇ ਬਹੁਤ, ਇਹ ਤਾਂ ਗਾਜਰ ਬਹੁਤ ਖੜੀ ਹੈ, ਤਕਰੀਬਨ 2 ਏਕੜ ਦੇ ਕਰੀਬ ਹੈ।
ਹਾਂ, ਹੈਗੀ, ਇੰਨੀ ਬਣ ਜਾਣੀ ਹੈ।
2 ਏਕੜ ਦੇ ਕਰੀਬ ਹੈ। ਇਹਦਾ ਵੀ ਬਹੁਤ ਨੁਕਸਾਨ ਹੋਏਗਾ ਜੀ, ਇਹਦਾ ਵੀ 5-6 ਲੱਖ ਦਾ ਨੁਕਸਾਨ ਹੈ ਜੀ।
ਹੋ ਗਿਆ, ਹੋ ਗਿਆ ਪੂਰਾ।
ਨਹੀਂ, ਜਿਹੜੀ ਤੁਸੀਂ ਜ਼ਮੀਨ ਲਈ ਸੀਗੀ, ਉਹ ਤੁਹਾਡੀ ਆਪਦੀ ਜ਼ਮੀਨ ਸੀਗੀ?
ਨਹੀਂ, ਨਹੀਂ, ਠੇਕੇ ਤੇ ਲਈ ਹੈ।
ਠੇਕੇ ਤੇ ਜ਼ਮੀਨ ਲੈ ਕੇ ਗਾਜਰ ਬੀਜੀ ਹੈ?
ਹਾਂ, ਤੇ ਸਿਰਫ 18,000 ਦੀ ਹੋਈ ਇੱਕ।
ਠੇਕਾ ਕਿੰਨਾ ਭਰਿਆ ਜੀ?
ਠੇਕਾ ਅਸੀਂ, ਨਹੀਂ, 26,000 ਭਰਿਆ ਠੇਕਾ।
26,000 ਛਮਾਹੀ ਦਾ ਜੀ?
ਹਾਂ, ਛਮਾਹੀ।
ਮਤਲਬ ਕਿ ਸਾਲ ਦਾ ਹੋ ਗਿਆ, 52,000 ਠੇਕਾ ਹੋ ਗਿਆ।
ਹਾਂ,
52,000 ਦੇ ਹਿਸਾਬ ਨਾਲ ਤੁਸੀਂ ਠੇਕੇ ਤੇ ਜ਼ਮੀਨ ਲਿੱਤੀ ਸੀ।
ਹਾਂ, ਤੇ ਕਿਹੜੇ ਖਰਚੇ
ਤੇ ਗਾਜਰ ਤੁਹਾਡੀ ਹੋਈ ਹੈ 13,000 ਦੀ ਸਾਰੀ।
13,000 ਦੀ ਹੋਈ ਹੈ।
13,000 ਤੁਹਾਨੂੰ ਠੇਕੇ ਦਾ ਵੀ ਘਰੋਂ ਭਰਨਾ ਪਿਆ।
ਭਰਨਾ ਪੈ ਗਿਆ, ਭਰਨਾ ਪੈ ਗਿਆ ਖਰਚਾ।
ਠੀਕ ਹੈ, ਬਾਕੀ ਖਰਚਾ ਤਕਰੀਬਨ ਕਿੰਨਾ ਹੋ ਚੁੱਕਾ ਜੀ?
ਇਹ 15-16 ਹਜ਼ਾਰ ਦੇ ਨੇੜੇ ਹੋ ਚੁੱਕਾ ਖਰਚਾ।
16,000 ਰੁਪਈਆ ਖਰਚਾ ਵੀ ਹੋ ਚੁੱਕਿਆ ਹੈ।
ਖਰਚਾ ਹੋ ਗਿਆ।
ਠੀਕ ਹੈ, ਹੁਣ ਤੁਸੀਂ ਮੰਗ ਕਰਦੇ ਹੋ ਵੀ ਸਾਡੇ ਨਾਲ ਇਨਸਾਫ ਕੀਤਾ ਜਾਵੇ।
ਇਨਸਾਫ ਸਾਡਾ।
ਕਿਹੜੀ ਕੰਪਨੀ ਦਾ ਸੀ ਬੀਜ?
ਇਹ ਦੁਰਗਾ, ਦੁਰਗਾ ਸੀਡ।
ਦੁਰਗਾ ਸੀਡ।
ਹਾਂ, ਮੋਗੇ, ਮੋਗੇ।
ਮੋਗਾ ਰੋਡ ਤੇ?
ਹਾਂ, ਮੋਗਾ ਰੋਡ ਤੇ।
ਠੀਕ ਹੈ, ਮੋਗਾ ਰੋਡ ਤੇ ਦੁਰਗਾ ਸੀਡ।
ਮਹਾਸ਼ਕਤੀ ਸੀਡ।
ਠੀਕ ਹੈ ਜੀ, ਗੱਲਬਾਤ ਕੀਤੀ ਹੈ ਕਿਸਾਨਾਂ ਨਾਲ, ਜੋ ਕਿ ਇੱਕ ਗਾਜਰ ਦਾ ਮਸਲਾ ਹੈ ਜੀ ਕਿ ਤਕਰੀਬਨ 3, 3.5 ਮਹੀਨੇ ਹੋ ਚੁੱਕੇ ਨੇ ਇਸ ਗਾਜਰ ਨੂੰ ਲੱਗੀ। ਛੇਜਾ ਤਾਂ ਦੇਖਣ ਨੂੰ ਬਹੁਤ ਵਧੀਆ ਕਿ ਗਾਜਰ ਥੱਲੋਂ ਬਹੁਤ ਵਧੀਆ ਨਿਕਲ ਗਈ, ਪਰ ਦੇਖਣ ਯੋਗ ਹੈ ਕਿ ਗਾਜਰਾਂ ਦੇਖ ਸਕਦੇ ਹਾਂ ਜੀ, ਆਹ ਬੇਕਾਰ ਅਤੇ ਬਿਲਕੁਲ ਚਿੱਟੀਆਂ ਗਾਜਰਾਂ ਹਨ, ਜਿਹੜਾ ਕਿ ਡੱਬੇ ਦੇ ਉੱਪਰ ਤਾਂ ਲਾਲ ਸੁਰਖ ਗਾਜਰ ਦਿਖਾਈ ਗਈ ਹੈ। ਤੇ ਬੀਜ ਦਾ ਨਾਮ ਹੈ ਜੀ ਮਹਾਸ਼ਕਤੀ ਸੀਡਜ਼। ਮੋਗਾ ਰੋਡ ਤੋਂ ਇਹ ਬੀਜ ਲਿਆ ਗਿਆ ਸੀ ਤੇ ਜਿਹੜੇ ਕਿ ਆ ਜ਼ਿਮੀਂਦਾਰ ਖੜੇ ਆ, ਉਹਨਾਂ ਨੇ ਇਹ ਬੀਜ ਲੈ ਕੇ ਆਏ ਨੇ ਮੋਗਾ ਰੋਡ ਤੋਂ ਦੁਰਗਾ ਸੀਡ ਵਾਲਿਆਂ ਤੋਂ। ਤੇ ਪਰ ਗਾਜਰ ਇਹਨਾਂ ਨੂੰ ਥੱਲੇ ਫਿਲਹਾਲ ਦਿਸ ਨਹੀਂ ਰਹੀ ਹੈ। ਇਹ ਗਾਜਰਾਂ ਹੁਣ ਫਿਲਹਾਲ ਇਹ ਤਾਂ ਹੀ ਵਾਹੀਆਂ ਜਾਣਗੀਆਂ।
ਵਾਹਣੀਆਂ ਪੈਣੀਆਂ।
ਤੇ ਦੁਰਗਾ ਸੀਡ ਵਾਲੇ ਕੰਪਨੀ ਦੇ ਇਹਨਾਂ ਨੇ ਇਹ ਖਬਰ ਲਵਾਈ ਹੈ ਤਾਂ ਜੋ ਇਹਨਾਂ ਨੂੰ ਇਹਨਾਂ ਦਾ ਜੋ ਵੀ ਮੁਆਵਜ਼ਾ ਬਣਦਾ, ਮੁਆਵਜ਼ਾ ਦਿੱਤਾ ਜਾਵੇ। ਦੱਸਣਯੋਗ ਹੈ ਕਿ ਕਿੱਲੇ ਦਾ 2.5-3 ਲੱਖ ਦੀ ਗਾਜਰ ਹੁੰਦੀ ਹੈ, ਜਿਹੜੀ ਕਿ ਤਕਰੀਬਨ ਇਸ ਵਾਰ ਤਾਂ ਰੇਟ ਵੀ ਬਹੁਤ ਚੰਗੇ ਹੈ ਜੀ।
ਹੁੰਦੀ, ਹੁੰਦੀ। ਹਾਂ, ਰੇਟ ਤਾਂ ਇਹਦੀ ਬਹੁਤ ਜ਼ਿਆਦਾ ਹੈ। ਰੇਟ ਤਾਂ 1300, 1500 ਚੱਲੀ ਗੱਟੇ ਦਾ ਹਿਸਾਬ ਤੇ।
ਅੱਛਾ ਜੀ।
36 ਕਿਲੋ ਗਾਜਰ ਪੈ ਜਾਂਦੀ, ਕਿਸੇ ਚ 40 ਵੀ ਪੈ ਜਾਂਦੀ ਹੈ।
ਅੱਛਾ ਜੀ।
1300, 1400 ਰੇਟ ਗੱਟੇ ਦਾ ਲੱਗਿਆ।
ਨਹੀਂ, ਜਿਨ੍ਹਾਂ ਦੀ ਗਾਜਰ ਵਧੀਆ ਨਿਕਲੀ ਹੈ,
ਉਹਨਾਂ 2.5, 3-3 ਲੱਖ ਦੀ ਹੋ ਗਈ ਹੈ।
3 ਲੱਖ ਦੀ ਗਾਜਰ ਹੋਈ।
ਹਾਂ, ਹੋ ਗਈ।
ਤੁਹਾਡਾ ਤਾਂ ਵੇਖਣ ਜੋਗੀ ਠੇਕੇ ਤੇ ਜ਼ਮੀਨ ਲੈ ਕੇ ਤੁਹਾਡਾ 3 ਲੱਖ ਦਾ ਨੁਕਸਾਨ ਹੀ ਹੈ।
ਹੋ ਗਿਆ ਪੂਰਾ ਨੁਕਸਾਨ, ਪੂਰਾ ਹੋਇਆ, ਪੂਰਾ ਬਿਲਕੁਲ ਹੋਇਆ ਸਹੀ।
ਅੱਛਾ ਜੀ।
ਹਾਂ।
3 ਲੱਖ ਤੋਂ ਉੱਪਰ ਨੁਕਸਾਨ ਤੁਹਾਡਾ ਹੋ ਚੁੱਕਿਆ ਹੈ।
ਹੋ ਗਿਆ, ਹੋ ਗਿਆ। ਆਵਦੀ ਖੇਚਲ ਤਾਂ ਕਿਹੜੀ ਕੀਤੀ, ਉਹ ਵੱਖਰੀ 3 ਮਹੀਨੇ ਤੋਂ, ਤਾਂ ਹਿਸਾਬ ਲਾਓ ਕਿੱਥੇ ਜਾ ਪਹੁੰਚਣੀ ਹੈ।
ਠੀਕ ਹੈ ਜੀ। ਗੱਲਬਾਤ ਕੀਤੀ ਹੈ ਜ਼ਿਮੀਂਦਾਰਾਂ ਨਾਲ, ਜੋ ਕਿ ਉਹਨਾਂ ਨੇ ਇੱਕ ਦੁਰਗਾ ਸੀਡ ਕੰਪਨੀ ਤੋਂ ਬੀਜ ਲਿਆ ਸੀ। ਬੀਜ ਦੇਖ ਸਕਦੇ ਹੋ, ਮਹਾਸ਼ਕਤੀ ਸੀਡਜ਼।
ਦੁਕਾਨ ਦੁਰਗਾ ਸੀਡ ਹੈ।
ਤੇ ਗਾਜਰ ਦਾ ਲਾਲ ਤਾਂ ਰੰਗ ਦਿਖਾਇਆ ਗਿਆ, ਬਾਕੀ ਹੁਣ ਵੇਖਣ ਜੋਗੇ ਗਾਜਰ ਬਿਲਕੁਲ ਚਿੱਟੀ ਹੈ।
ਦੁਰਗਾ ਸੀਡ ਵੱਜਦੇ ਨੇ ਦੁਕਾਨ ਵਾਲੇ ਮੋਗਾ ਰੋਡ ਤੇ।
ਹਾਂਜੀ, ਹਾਂਜੀ।
ਮੋਗੇ, ਮੋਗੇ, ਮੋਗੇ।
ਹਾਂਜੀ।
ਹਾਂ, ਦੁਰਗਾ ਸੀਡ ਵਾਲੇ ਵੱਜਦੇ ਆ।
ਦੁਰਗਾ ਸੀਡ।
ਹਾਂ, ਦੁਕਾਨ ਹੈ ਉੱਥੇ ਉਹਨਾਂ ਦੀ।
ਅੱਛਾ ਜੀ।
ਹਾਂ।
ਇਹ ਹੁਣ ਮੰਗ ਕਰਦੇ ਹਨ ਕਿ ਉਹਨਾਂ ਦੇ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ। 2-3 ਲੱਖ ਦਾ ਨੁਕਸਾਨ ਹੋ ਜਾਏਗਾ, 3 ਲੱਖ ਦਾ ਕਿੱਲਾ ਇੱਕ ਤਕਰੀਬਨ ਹੋ ਜਾਂਦਾ ਹੈ ਜੀ। ਵੇਖ ਸਕਦੇ ਹਾਂ, ਗਾਜਰ ਵੀ ਬਹੁਤ ਬਿਰਲੀ ਹੈ, ਇੰਨੀ ਜ਼ਿਆਦਾ ਸੰਘਣੀ ਗਾਜਰ ਨਹੀਂ ਹੈ, ਛੇਜਾ ਬਹੁਤ ਉੱਪਰ ਜ਼ਿਆਦਾ ਹੈ, ਬਾਕੀ ਗਾਜਰ ਚਿੱਟੀ ਨਿਕਲ ਰਹੀ ਹੈ। ਇਹ ਦੁਰਗਾ ਸੀਡ ਕੰਪਨੀ ਤੋਂ ਬੀਜ ਲਿਆ ਗਿਆ ਸੀ। ਦੁਕਾਨ ਹੈ ਜੀ ਦੁਰਗਾ ਸੀਡ ਮੋਗਾ ਰੋਡ ਤੇ ਜੀ, ਉਹਨਾਂ ਵੱਲੋਂ ਬੀਜ ਲਿਆ ਗਿਆ ਸੀ। ਇਹ ਮੰਗ ਕਰਦੇ ਹਨ ਕਿ ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ।